10 ਤੋਲੇ ਸੋਨਾ ਸੀ ਜੀ, 2 ਕਿਲੋ ਚਾਂਦੀ ਸੀ ਤਕਰੀਬਨ ਤੇ 1.5 ਲੱਖ ਰੁਪਏ ਦੇ ਕੈਸ਼ ਸੀ ਤਕਰੀਬਨ।
ਅੰਦਰ ਜਾ ਕੇ ਸਾਰੀ ਤੋੜ ਭੰਨ ਕੀਤੀ ਹੈ, ਮੂਰਤੀਆਂ ਦੀ ਛੇੜਖਾਨੀ ਕੀਤੀ ਹੈ।
ਦੇਖਿਆ ਵੀ ਜਿੰਦੇ ਟੁੱਟੇ ਪਏ ਨੇ ਜੀ ਮੰਦਰ ਦੇ ਵਿੱਚ।
ਖਬਰ ਦਿਓ ਸਾਨੂੰ।
ਤੇ ਜਦੋਂ ਅੰਦਰ ਵੜ ਕੇ ਦੇਖਿਆ ਤਾਂ ਸਾਰੇ ਗੱਲੇ ਟੁੱਟੇ ਪਏ ਸੀ। ਉਹਦੇ ਵਿੱਚ ਮੰਦਰ ਦਾ 10 ਤੋਲੇ ਸੋਨਾ ਸੀ ਜੀ, 2 ਕਿਲੋ ਚਾਂਦੀ ਸੀ ਤਕਰੀਬਨ ਤੇ 1.5 ਲੱਖ ਰੁਪਏ ਦੇ ਕੈਸ਼ ਸੀ ਤਕਰੀਬਨ। ਤੇ ਚੋਰਾਂ ਨੇ ਸਾਰਾ ਕੁਝ ਪੱਟ ਕੇ, ਸ਼ੀਸ਼ੇ ਸ਼ੂਸ਼ੇ ਭੰਨ ਕੇ, DVR ਵਗੈਰਾ ਵੀ ਸਾਰਾ ਕੁਝ ਨਾਲ ਲੈ ਗਏ ਜੀ, ਗੱਟਾ ਭਰ ਕੇ ਲੈ ਕੇ ਗਏ ਨੇ ਮੰਦਰ ਦੇ ਵਿੱਚੋਂ। ਤੇ ਪੁਲਿਸ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। 2 ਦਿਨ ਦਾ ਸਮਾਂ ਵਾਂਗੂ ਲੰਘ ਚੁੱਕਿਆ ਜੀ। ਅਸੀਂ ਚਾਹੁੰਦੇ ਹਾਂ ਪੁਲਿਸ ਪ੍ਰਸ਼ਾਸਨ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਜੀ ਚੋਰਾਂ ਖਿਲਾਫ।
ਮਹਾਕਾਲ ਮੰਦਰ ਜੋ ਕਿ ਅਗਰਵਾਲ ਸਭਾ ਬੁਢਲਾਡਾ ਦੇ ਨਾਲ ਅਟੈਚ ਵੀ ਹੈ ਤੇ ਸਾਰੇ ਬੁਢਲਾਡੇ ਦੀ ਅਗਰਵਾਲ ਸਭਾ ਇਸ ਮੰਦਰ ਦੇ ਨਾਲ ਅਟੈਚ ਹੋਈ ਹੋਈ ਹੈ। ਤੇ ਪਿਛਲੇ ਪਰਸੋਂ ਰਾਤ ਯਾਨੀ ਕਿ ਵੀ ਇੱਕ ਵਿਅਕਤੀ ਆਇਆ ਜਿਹਨੇ ਇਸ ਮੰਦਰ ਦੇ ਵਿੱਚ, ਉਹ ਸ਼ਰੇਆਮ ਅੰਦਰ ਦਿਖ ਰਿਹਾ, ਆ ਕੇ ਉਹਨੇ ਦਰਵਾਜ਼ਾ ਤੋੜਿਆ, ਅੰਦਰ ਵੜ ਕੇ ਜਿੱਥੇ ਉਹਨੇ ਪੂਰਾ, ਅਸੀਂ ਯਾਨੀ ਕਿ ਵੀ ਪੂਰਾ ਆਸਥਾ ਨਾਲ ਇਸ ਮੰਦਰ ਦੇ ਵਿੱਚ ਆਉਂਦੇ ਹਾਂ, ਉਹਨੇ ਪੂਰੀ ਬੇਅਦਬੀ ਨਾਲ ਬੂਟ ਸਮੇਤ ਉਹ ਅੰਦਰ ਵੜ ਕੇ ਸਾਡੇ ਉਸ ਯਾਨੀ ਕਿ ਵੀ ਸਾਰਾ ਯਾਨੀ ਕਿ ਵੀ ਉਹ ਅੰਦਰ ਜਾ ਕੇ ਸਾਰੀ ਤੋੜ ਭੰਨ ਕੀਤੀ ਹੈ, ਮੂਰਤੀਆਂ ਦੀ ਛੇੜਖਾਨੀ ਕੀਤੀ ਹੈ। ਲਗਭਗ ਇੱਥੇ ਜਦ ਕਿ ਜਿਵੇਂ ਕੋਈ ਚੜ੍ਹਾਵੇ ਦੇ ਵਿੱਚ ਸੋਨਾ ਚਾਂਦੀ ਜਿਹੜਾ ਆਉਂਦਾ ਹੈ, ਲਗਭਗ ਜਿਵੇਂ 10 ਤੋਲੇ ਸੋਨਾ ਔਰ 2 ਕਿਲੋ ਚਾਂਦੀ ਔਰ 1.5 ਲੱਖ ਰੁਪਇਆ ਕੈਸ਼ ਜਿਹੜਾ ਹੈਗਾ ਇੱਥੇ ਪਿਆ ਸੀ, ਕਿਉਂਕਿ ਇੱਕ ਦਿਨ ਪਹਿਲਾਂ ਹੀ ਰਮਾਇਣ ਦਾ ਇੱਥੇ ਪ੍ਰੋਗਰਾਮ ਹੋ ਕੇ ਹਟਿਆ ਸੀ। ਤਾਂ ਉਹ ਪੈਸਾ ਸਾਰਾ ਜਿਹੜਾ ਹੈਗਾ ਉਹ ਬੰਦਾ ਤੇ ਸਾਰੇ ਮੰਦਰ ਦੇ ਵਿੱਚ ਤੋੜ ਕੇ ਲੈ ਗਿਆ। ਇਸ ਤਰੀਕੇ ਨਾਲ ਇਹ ਮੰਦਰ ਦੇ ਵਿੱਚ ਨੁਕਸਾਨ ਜਿਹੜਾ ਹੈਗਾ ਹੋਇਆ।
ਹੁਣ ਕੀ ਮੰਗ ਕਰਦੇ ਹੋ?
ਦੇਖੋ, ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਜੇਕਰ ਧਾਰਮਿਕ ਸਥਾਨਾਂ ਦੇ ਉੱਤੇ ਜਿੱਥੇ ਲੋਕ ਇੰਨੀ ਆਸਥਾ ਨਾਲ ਆਉਂਦੇ ਨੇ, ਲੋਕ ਆਪਣਾ ਯਾਨੀ ਕਿ ਵੀ ਕੋਈ ਦਿਲੋਂ ਚੜ੍ਹਾਵਾ ਚੜ੍ਹਾ ਕੇ ਜਾਂਦੇ ਨੇ, ਤਾਂ ਜੇਕਰ ਉਹ ਸਥਾਨ ਨਹੀਂ ਸੇਫ ਹੈਗੇ ਤਾਂ ਅਸੀਂ ਕਿੱਥੇ ਸੇਫ ਹਾਂ ਅਸੀਂ ਅੱਜ ਆਪਣੇ ਆਪ ਨੂੰ? ਕਿਉਂਕਿ ਪੰਜਾਬ ਜਿਹੜੀ ਡਿਊਟੀਆਂ ਨੇ, ਇਹ ਸਰਕਾਰਾਂ ਦੀਆਂ ਡਿਊਟੀਆਂ ਹੁੰਦੀਆਂ ਨੇ। ਅੱਜ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਸਾਨੂੰ ਸਮਝ ਨਹੀਂ ਆਉਂਦੀ ਪੰਜਾਬ ਦੇ ਵਿੱਚ ਸਰਕਾਰ ਕਿੱਥੇ ਹੈ, ਕਿਉਂ ਨਹੀਂ ਉਹ ਕਿਤੇ ਨਾ ਕਿਤੇ ਨੂੰ ਕਵਰ ਕਰਦੀ ਇਹਨਾਂ ਚੀਜ਼ਾਂ ਨੂੰ? ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਉਹ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਹਮੇਸ਼ਾ ਵੀ ਆਪਣਾ VIP culture ਵਾਲੇ ਪਾਸੇ ਪੁਲਿਸ ਨੂੰ ਲਾਇਆ ਹੋਇਆ। ਜੇਕਰ ਪੁਲਿਸ ਨੂੰ ਪੂਰਾ ਅਧਿਕਾਰ ਦੇਣਗੇ ਤਾਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਹ ਹਾਲਾਤ ਠੀਕ ਹੋ ਸਕਦੇ ਨੇ।